ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਲਸੋਈ, ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ, ਚੈਨਲ ਗੁਰਦੁਆਰਾ ਸੱਲਿਆਣਾ ਸਾਹਿਬ ਲਸੋਈ। ਅੱਜ ਗੁਰਦੁਆਰਾ ਲੋਹਸਰ ਸਾਹਿਬ ਵਿਖੇ ਬੀਬੀਆਂ ਵੱਲੋਂ ਉਪਰਾਲਾ ਕੀਤਾ ਗਿਆ ਕਿ ਸੁਖਮਨੀ ਸਾਹਿਬ ਦਾ ਹਫ਼ਤੇ ਬਾਅਦ ਪਾਠ ਕਰਿਆ ਜਾਵੇ ਮੈਂ ਸਪੀਕਰ ਦੇ ਵਿੱਚ। ਤੋਂ ਅੱਜ ਬੀਬੀਆਂ ਇਕੱਠੀਆਂ ਹੋ ਕੇ ਪਾਠ ਕਰਨ ਪਹੁੰਚੀਆਂ ਤਾਂ ਬਾਬਾ ਜੀ ਹਰਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਲੋਹਸਰ ਸਾਹਿਬ ਲਸੋਈ, ਉਹਨਾਂ ਨੇ ਪਹਿਲੀ ਪੰਕਤੀ ਬਾਬਾ ਜੀ ਬੋਲਦੇ ਸੀ ਤੇ ਦੂਜੀ ਪੰਕਤੀ ਮਗਰ ਬੀਬੀਆਂ ਬੋਲਦੀਆਂ ਸੀ। ਇਸ ਤਰ੍ਹਾਂ ਅੱਜ ਬੀਬੀਆਂ ਨੇ ਪਾਠ ਆਰੰਭ ਕੀਤਾ ਪਹਿਲੇ ਦਿਨ। ਅੱਜ ਵਾਰ ਨੂੰ, ਹਰ ਇੱਕ ਸ਼ਨੀਵਾਰ ਨੂੰ ਪਾਠ ਕੀਤਾ ਜਾਇਆ ਕਰੂਗਾ ਸੁਖਮਨੀ ਸਾਹਿਬ ਦਾ 10 ਵਜੇ ਤੋਂ ਲੈ ਕੇ 12 ਵਜੇ ਤੱਕ। ਹੋਰ ਵੀ ਸੰਗਤ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ ਭਾਈ। ਜਿਨ੍ਹਾਂ ਨੇ ਹਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਤੁਹਾਨੂੰ, ਵਧੀਆ ਬਣੀ ਆ ਜਾਂ ਨਹੀਂ ਬਣੀ, ਤਾਂ ਮੈਨੂੰ ਜ਼ਰੂਰ ਇਸ ਬਾਰੇ ਦੱਸਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਮੈਂ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।
ਜੋ ਕਿਛ ਕੀਨੋ ਸੋ ਆਪਣੇ ਰੰਗ। ਸਭ ਦੂਰ ਸਭ ਕੈ ਸੰਗ। ਜੋ ਜੇ ਦੇਖੈ ਕਰੈ ਵਿਵੇਕ। ਆਪੇ ਏਕ ਆਪੇ ਅਨੇਕ। ਜੇ ਨਾ ਵਿਗਸੈ ਆਵੇ ਨਾ ਜਾਏ। ਨਾਨਕ ਸਾਡੀ ਰਹਿਆ ਸਮਾਏ। ਆਪ ਦਿਸੈ ਸਮਝੇ ਆਪ।
ਆਪੇ ਰਚਿਆ ਸਭ ਕੇ ਸਾਥ। ਆਪ ਕੀਨੋ ਆਪਨ ਵਿਸਥਾਰ। ਸਭ ਕਿਛ ਉਸ ਕਾ ਕਰਨੇਹਾਰ। ਉਸ ਤੇ ਬਿਨ ਕਉ ਕਿਛੁ ਹੋਏ। ਥਾਨ ਥਨੰਤਰ ਏਕੈ ਸੋਏ। ਆਪਣੇ ਚਰਨ ਆਪ ਕਰਨੇਹਾਰ। ਕਉ ਕਰੇ ਰੰਗ ਅਪਾਰ। ਮਨ ਭਏ ਆਪ ਮਨ ਆਪਣੇ ਪਾਏ। ਨਾਨਕ ਕੀਮਤ ਕਹਿ ਨ ਜਾਏ। ਸੱਚ ਸੱਚ ਸਤਿ ਸੁਆਮੀ। ਗੁਰ ਪ੍ਰਸਾਦ ਕਿਨੇ ਰੁਕਿਆਨੀ। ਸੱਚ ਸੱਚ ਸਤ ਸਤ ਕੀਨਾ। ਕੋਟ ਮਰੇ ਕਿਨ ਮਿਲਤੇ ਕੀਨਾ। ਭਲਾ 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 ਤੇਰਾ ਦੁਖ। ਅਤਿ ਸੁੰਦਰ ਅਪਾਰ ਅਨੂਪ। ਨਿਰਮਲ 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 ਤੇਰੀ ਬਾਣੀ। ਘਟ ਘਟ ਸੁਣੀ ਸਭ ਘਟ ਵਖਾਣੀ। ਪਵਿੱਤਰ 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 ਪੁਨੀਤ। ਨਾਮ ਜਪੈ ਨਾਨਕ ਮਨ ਪ੍ਰੀਤ। ਸ਼ਲੋਕ। ਸੰਤ ਸੰਗ ਜੋ ਜਨ ਕਰੈ, ਸੋ ਜਨ ਪੁਨਰਹਾਰ। ਸੰਤ ਕੀ ਨਿੰਦਾ ਨਾਨਕਾ, ਬੋਲ ਬੋਲ ਅਵਤਾਰ।
ਸੰਤ ਕੈ ਦੂਖਨ ਅਰਜਾ ਕਟੈ।
ਸੰਤ ਕੇ ਦੂਖਨ ਜਮ ਤੇ ਨਹੀਂ ਟੁਟੈ।
ਸੰਤ ਕੈ ਦੂਖਨ ਸੁਖ ਸਭ ਲਾਏ।
ਸੰਤ ਕੇ ਦੂਖਨ ਨਰਕ ਨਹਿ ਪਾਏ।
ਸੰਤ ਕੈ ਦੂਖਨ ਮਨ ਹੋਏ ਦੁਖ ਪਾਵੈ।
ਸੰਤਨ ਕੇ ਦੂਖਨ ਕਾਗਦ ਨ ਲਵੈ।
ਸੰਤਨ ਕੈ ਦੂਖਨ ਸਰਬ ਜੋਨ ਪਾਏ।
ਸੰਤ ਕੇ ਦੂਖਨ ਚੰਗਾ ਜੋਨ ਕਮਾਏ।
ਸੰਤਨ ਕੈ ਦੂਖਨ ਤ੍ਰਿਸ਼ਨਾ ਮੈਂ ਜਲੈ।
ਸੰਤ ਕੈ ਦੂਖਨ ਸਭ ਕੋ ਸਲੈ।
ਸੰਤ ਕੈ ਦੂਖਨ ਤੇ ਸਭ ਜਾਏ।
ਸੰਤ ਕੇ ਦੂਖਨ ਨੀਚ ਨਚਾਏ।
ਸੰਤ ਦੋਖੀ ਕਾ ਥਾਕੋ ਨਾਏ।
ਨਾਨਕ ਸੰਤ ਭਾਵੈ ਤਾਂ ਉਤਰੀ ਗਤ ਪਾਏ।
ਸੰਤ ਕਾ ਨਿੰਦਕ ਮਹਾ ਹਤਤਾਈ।
ਸੰਤ ਕਾ ਨਿੰਦਕ ਨਿੰਦਕ ਨ ਪਾਈ।
ਸੰਤ ਕਾ ਨਿੰਦਕ ਮਹਾ ਹਤਿਆਰਾ।
ਸੰਤ ਕਾ ਨਿੰਦਕ ਪਰਮੇਸ਼ਰ ਮਾਰਾ।
ਸੰਤ ਕਾ ਨਿੰਦਕ ਰਾਤ ਹੀਨ।
ਸੰਤ ਕਾ ਨਿੰਦਕ ਦੁਖੀਆ ਦੀਨ।
ਸੰਤ ਕੇ ਨਿੰਦਕੋ ਸਰਬ ਰੋਗ।
ਸੰਤ ਕੇ ਨਿੰਦਕੋ ਸਦਾ ਵਿਜੋਗ।
ਸੰਤ ਕੀ ਨਿੰਦਾ ਲੋਕ ਮੈਂ ਲੋਗ।
ਨਾਨਕ ਸੰਤ ਭਾਵੈ ਤਾਂ ਉਸ ਕਾ ਭੀ ਹੋਇ ਮੋਖ।
ਸੰਤ ਕਾ ਦੋਖੀ ਸਦਾ ਹੋ ਨਿਤ।
ਸੰਤ ਕਾ ਦੋਖੀ ਕਿਸੇ ਕਾ ਨਹੀਂ ਨਿਤ।
ਸੰਤ ਕੇ ਦੋਖੀ ਕੋ ਦਾਉ ਨ ਲਾਗੇ।
ਸੰਤ ਕੇ ਦੋਖੀ ਕੋ ਸਭ ਤਿਆਗੈ।
ਸੰਤ ਕਾ ਦੋਖੀ ਮਹਾ ਹੰਕਾਰੀ।
ਸੰਤ ਕਾ ਦੋਖੀ ਸਦਾ ਬਿਕਾਰੀ।
ਸੰਤ ਕਾ ਦੋਖੀ ਜਲਮੈ ਮਰੈ।
ਸੰਤ ਕੀ ਧੂੜ ਨ ਸੁਖ ਤੇ ਟਰੈ।
ਸੰਤ ਕੇ ਦੋਖੀ ਕੋ ਨਾਹੀ ਠਾਉ।
ਨਾਨਕ ਸੰਤ ਭਾਵੈ ਤਾਂ ਲਏ ਮਿਲਾਏ।
ਸੰਤ ਕਾ ਦੋਖੀ ਅਤਿ ਨੀਚ ਤੇ ਟੂਟੈ।
ਸੰਤ ਕਾ ਦੋਖੀ ਕਿਤੇ ਘਾਟ ਨ ਪਹੁੰਚੇ।
ਸੰਤ ਕੇ ਦੋਖੀ ਕੋ ਦੇਹੁ ਰਖਾਈਐ।
ਸੰਤ ਕਾ ਦੋਖੀ ਉਜੜ ਪਾਈਐ।
ਸੰਤ ਕਾ ਦੋਖੀ ਅੰਤਰ ਤੇ ਥੋਤਾ।
ਜਿਉ ਸਾਸ ਬਿਨਾ ਬਿਰਤ ਕੀ ਲੋਤਾ।
ਸੰਤ ਕੇ ਦੋਖੀ ਕੀ ਗਤ ਕਿਛ ਨਾਹੀ।
ਆਪਨ ਬੀਜ ਆਪੇ ਹੀ ਖਾਏ।
ਸੰਤ ਕੇ ਦੋਖੀ ਕੋ ਅਵਰ ਨ ਰਾਖਨਹਾਰ। ਵਰਤੈ ਜਿਸ ਕਾ ਕੀਆ।
ਜੈਸਾ ਕਰੇ ਤੈਸਾ ਭੋਗੀਆ।
ਆਪਣਾ ਖੇਲ ਆਪ ਹੀ ਕਰਨੇਹਾਰ।
ਦੂਸਰ ਕੌਣ ਕਹੇ ਵਿਚਾਰ।
ਜਿਸਨੂੰ ਕਿਰਪਾ ਕਰੇ ਤਿਸ
ਵਡਭਾਗੀ ਨਾਨਕ ਜਨ ਸੇ। ਸ਼ਲੋਕ। ਰਚੋ ਸਿਆਣਪ ਸੁਰਜਨੋ, ਸਿਮਰੋ ਹਰ ਹਰਿ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੁਖ ਪਰਮ ਕੋ ਜਾਏ। ਮਾਨੁਖ ਕੀ ਟੇਕ ਬਿਰਤੀ ਸਭ ਜਾਨ। ਏਵਨ ਕੋ ਏਕ ਏਕ ਭਗਵਾਨ। ਜਿਸ ਕੈ ਦੀਆ ਰਹੇ ਅਘਾਏ। ਕਉ ਨ ਤ੍ਰਿਸ਼ਨਾ ਲਾਗੇ ਆਏ। ਨਾਰੀ ਰਾਖੈ ਏਕੋ ਆਪ। ਮਨ ਉਠੇ ਤਿਸ ਨਾਹੀ ਹਾਥ। ਤਿਸ ਕਾ ਹੁਕਮ ਕੋ ਸੁਖ ਹੋਏ। ਤਿਸ ਕੈ ਨਾਮ ਅਖੰਡ ਹੋਏ। ਸਿਮਰ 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 ਪ੍ਰਭ ਸੋਏ। ਨਾਨਕ ਬਿਗਨ ਨ ਲਾਗੇ ਕੋਏ। ਪੁਸਤਕ ਮਨ ਮੈਂ ਧਰਮ ਨਿਰੰਕਾਰ। ਕਰਮਨ ਮੇਰੇ ਸਤ ਵਿਹਾਰ। ਨਿਰਮਲ ਰਸਨਾ ਅੰਮ੍ਰਿਤ ਪੀਓ। ਸਦਾ ਸੁਹੇਲਾ ਕਰ ਲੈ ਜੀਉ। ਤੈਨੂੰ ਭੇਟਦਾ ਗੁਰ ਕਾ ਰੰਗ। ਸਾਧ ਸੰਗ ਬਿਨਸੇ ਸਭ ਸੰਗ। ਚੰਚਲ ਮਾਰਗ ਗੋਬਿੰਦ। ਮਿਲੇ ਆਪ ਜਪੀਏ ਹਰ ਬਿੰਦ।